ਲੈ ਵੀ ਸੱਜਣੋ, ਮੁੰਡੇ ਸਾਰੀ ਦਿਹਾੜੀ ਹੋ ਗਈ ਚਾਰ ਪਾਉਂਦਿਆਂ ਨੂੰ। ਐਂਡ ਤੇ ਕਹਿੰਦੇ ਉਧਰ ਦੀ ਚਾੜ ਕੇ ਦੇਖਦੇ ਆਂ, ਜੋਰ ਪਰਖਦੇ ਆਂ। ਜੋਰ ਪਰਖਣ ਦੇ ਚੱਕਰ 'ਚ ਆਹ ਬੈਠੇ ਨੇ ਗੜੋਈ। ਕਰੋ ਚੈੱਕ ਮਾੜਾ ਜਿਹਾ। ਮਹਾ ਦੱਸ ਦਈਏ, ਜੋਰ ਪਰਖਦੇ ਨੇ ਗੱਭਰੂ।
ਆ ਬਾਈ ਨੇ ਗੜੋਇਆਗਾ। ਆ ਬਾਈ, ਬਾਈ ਚਾਕੀ ਮਾੜਾ ਜਿਹਾ ਇੱਧਰ।
ਆ ਸੀ ਬਾਈ ਜੀ ਆਪਣੇ, ਜੋਰ ਦੇਖਦੇ ਸੀ ਟਰੈਕਟਰ ਦਾ।
ਉਹ ਬਾਈ ਕੱਢੂਗਾ, ਹਾਲੈਂਡ ਵਾਲਾ ਬਾਈ ਕੱਢੂਗਾ।
ਕਿਵੇਂ ਬਾਈ, ਨਿਕਲੂ ਟਰੈਕਟਰ? ਚੱਲ ਦੇਖਦੇ ਆਂ। ਲੈ ਵੀ ਮਿੱਤਰੋ, ਦੇਖਦੇ ਆਂ ਹੁਣ ਕੀ ਬਣਦਾ। ਲੈ ਗਏ ਬਈ, ਲੈ ਗਏ। ਮੋਰਚਾ ਫਤਿਹ ਕਰਤਾ ਗੱਭਰੂਆਂ ਨੇ। ਕਰਤਾ ਫਿਰ ਮੋਰਚਾ ਫਤਿਹ। ਮੰਨਦੇ ਹੋ ਫਿਰ, ਬਾਹਲੇ ਭੈੜੇ ਨੇ ਗੱਭਰੂ। ਦੁਬਾਰੇ ਫੇਰ ਜਾਣ ਦੇ ਅਸੀਂ।
ਬਲੌਗਰ ਆ ਗਏ, ਬਲੌਗਰ ਹੁਣ ਤਾਂ।
ਹਾਂ ਹਾਂ, ਜਾਊ ਹੁਣ ਤਾਂ। ਆਉਣਾ ਛੱਤੇ ਤੇ। ਹੈਂ? ਉਹ ਜਾਣ ਦੇ ਬਾਈ, ਕਹਿੰਦਾ ਜਾਊ।
ਉਹ ਕੌਣ ਯਾਰ, ਉਹ ਮੁੜ ਕੇ ਹੁੰਦਾ ਵੀ ਉਹ ਕਰੀ ਯਾਰ, ਇਹਦਾ ਕਰਕੇ।
ਫਿਰ ਦੇਖ ਹੀ ਲੈਣਾ ਜੋਹਰ ਅੱਜ।
ਤਾਂ ਦੀ ਲੈ, ਤਾਂ ਦੀ।
ਉੱਤੋਂ ਦੀ ਘੁਮਾ ਕੇ।
ਉੱਥੇ।
ਬਣਦਾ ਤਾਂ ਹੈਗਾ ਸੀ ਜੋਰ ਦੇਖਣਾ। ਲੈ ਵੀ ਮਿੱਤਰੋ, ਇੱਥੇ ਖੜੀ ਸੀ ਟਰਾਲੀ ਕੁੜੀ। ਆਹ ਟਰੈਕਟਰ ਟੋਏ ਪੱਟੀ ਖੜਾ ਸੀ। ਪਹਿਲਾਂ ਮੂਹਰ ਨੂੰ ਦੇਖਿਆ ਜੋ ਕਿ ਫਿਰ ਉਧਰ। ਦੇਖੋ ਇਹ ਮੁੰਡੇ ਚੱਲ ਕਰਦੇ। ਔਰ ਰੇਸ ਕਰ ਮਾੜੀ।
ਮਹਾ ਸ਼ਾਟ ਲੈ ਲਈਏ ਵਲੌਗ ਦਾ। ਕਿਵੇਂ ਹੈ ਓਏ? ਹੁਣ ਸਿਆਣੇ ਹੱਥੀ ਲਾਉਣ ਲੱਗ ਗਏ।
ਜਾਣ ਦੇਣਾ।
ਹੋਰ ਟੋਇਆਂ ਜੇ ਜਿੱਥੇ ਟਰਾਲੀ ਬੈਠੀ ਸੀ।
ਇੱਥੇ ਚੱਕਦੀ ਯਾਰ।
ਲੈ ਵੀ ਹੁਣ ਸਿਆਣੇ ਹੱਥੀ ਹੋ ਗਏ ਮੁੰਡੇ।
ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਕਰਤਾ ਕੰਮ ਉਹੀ।
ਕਰਤਾ ਸੀ ਉਹੀ ਕੰਮ ਜੀ ਤੋਂ ਡਰਦੇ ਸੀ। ਆਹ ਕਰਤਾ।
ਕਰਤਾ ਕੰਮ ਫੇਰ। ਇੱਥੇ ਲਾ ਚੱਕ।
ਨਾਲ ਹੀ ਆ ਵੀਰੇ, ਹੁਣ ਪਾ।
ਆਹ ਦੇਖੋ, ਟੋਜਨ ਲਈ ਫਿਰਦਾ ਵੀਰੇ, ਫੁੱਲ ਫੈਸਿਲਿਟੀ ਆ ਹੁਣ ਤਾਂ, ਚਾਹੇ ਖੂਹ ਚ ਡੇਗਦਾ ਤਾਂ ਵੀ ਕੱਢ ਲੈਣਗੇ ਮੁੰਡੇ।
ਕਰਤਾ ਕੰਮ।
ਕਰਤਾ।
ਬਸ ਚੱਕ ਦੇ।
ਰੇਤਾ, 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 ਰੇਤਾ ਪਾ ਰੇਤਾ।
ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆ, ਬਾਕੀ ਕੱਲ ਨੂੰ ਦਿਖਾਵਾਂਗੇ ਤੁਹਾਨੂੰ।
ਲੈ ਮਿੱਤਰੋ, ਇਹਨਾਂ ਦੇ ਚਿਹਰੇ ਤੜਕੇ ਦਿਖਾਵਾਂਗੇ ਜਦੋਂ ਆਹ ਲੋਟ ਕਰਨੀ ਪਈ ਟਰਾਲੀ। ਆਹ ਪਏ ਨੇ ਟੋਏ ਪੱਟੇ। ਪੌਣਾ ਘੰਟਾ ਹੋ ਗਿਆ ਸਾਨੂੰ ਲਾਤੜਦਿਆਂ ਨੂੰ।
ਕੌਲਾ ਢਾ ਦੇ।
ਇਹਨਾਂ ਨੇ 5 ਮਿੰਟਾਂ 'ਚ ਭੈਣ ਕੱਢਤੀ ਚਾਰ ਦੀ ਇੱਕ।
ਸਹੀ ਗੱਲ ਆ, ਭੈਣ ਕੱਢਤੀ ਯਾਰ।